ਰਾਗ ਤਿਲੰਗ ਮਹਲਾ ਨੌਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰਿ ਜਸੁ ਰੇ ਮਨ ਗਾਇ ਲੈ, ਜੋ ਸੰਗੀ ਹੈ ਤੇਰੋ। ਅਉਸਰ ਬੀਤਿਓ ਜਾਤ ਹੈ, ਕਹਿਓ ਮਾਨ ਲੈ ਮੇਰੋ। ਰਹਾਉ। ਸੰਪਤ ਰਥ ਧਨ ਰਾਜ ਸਿਉ ਅਤਿ ਨੇਹ ਲਗਾਇਓ। ਕਾਲ ਫਾਸ ਜਬ ਗਲ ਪਰੀ, ਸਭ ਭਇਓ ਪਰਾਇਓ। ਜਾਨ ਬੂਝ ਲੈ ਬਾਵਰੇ, ਤੈ ਕਾਜ ਬਿਗਾਰਿਓ। ਪਾਪ ਕਰਤ ਸੁਕਚਿਓ ਨਹੀਂ, ਨਹਿ ਗਰਭ ਨਿਵਾਰਿਓ। ਜਹ ਬਿਧ ਗੁਰ ਉਪਦੇਸਿਆ, ਸੋ ਸੁਨ ਰੇ ਭਾਈ। ਨਾਨਕ ਕਹਿਤ ਪੁਕਾਰ ਕੈ, ਗਹਿ ਪ੍ਰਭ ਸ਼ਰਨਾਈ। ਜਹ ਬਿਧ ਗੁਰ ਉਪਦੇਸਿਆ, ਸੋ ਸੁਨ ਰੇ ਭਾਈ। ਨਾਨਕ ਕਹਿਤ ਪੁਕਾਰ ਕੈ, ਗਹਿ ਪ੍ਰਭ ਸਰਨਾਈ। ਇਹ ਸ਼ਬਦ ਜੁਗੋ ਜੁਗ ਅਟਲ ਚਬਰ ਛਤਰ ਦੇ ਮਾਲਕ ਸ਼ਬਦ ਗੁਰੂ ਗੁਰਤਾ ਗੱਦੀ ਤੇ ਬਿਰਾਜਮਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 726 ਰਾਗ ਤਿਲੰਗ ਦੇ ਵਿੱਚ ਸਤਿਗੁਰੂ ਨੌਵੇਂ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ ਸ਼ਬਦ ਹੈ। ਸਤਿਗੁਰੂ ਸਮਝਾ ਰਿਹਾ ਹੈ ਕਿ ਹੇ ਮਨ, ਤੂੰ ਕਿਉਂ ਨਹੀਂ ਜਸ ਗਾ ਰਿਹਾ ਉਸਦਾ, ਉਹਦੇ ਸਿਮਰਨ ਕਿਉਂ ਨਹੀਂ ਕਰ ਰਿਹਾ? ਹਰਿ ਜਸੁ ਰੇ ਮਨਾ ਗਾਇ ਲੈ, ਜੋ ਸੰਗੀ ਹੈ ਤੇਰੋ। ਜਿਸ ਨੇ ਤੇਰੇ ਸੰਗ ਜਾਣਾ ਹੈ, ਜੋ ਤੇਰਾ ਅਸਲੀ ਸਾਥੀ ਹੈ, ਤੂੰ ਉਸ ਨਾਮ ਨੂੰ ਕਿਉਂ ਨਹੀਂ ਜਪ ਰਿਹਾ? ਤੈਨੂੰ ਹਮੇਸ਼ਾ ਹੀ ਨਿਸ ਦਿਨ, ਦਿਨ ਰਾਤ ਉਸ ਪਰਮਾਤਮਾ ਦੇ ਨਾਮ ਦੇ ਵਿੱਚ ਜੁੜ ਜਾਣਾ ਚਾਹੀਦਾ, ਉਹਦੀ ਸਿਫਤ ਸਲਾਹ ਦੇ ਵਿੱਚ, ਉਹਦੇ ਭਜਨ ਬੰਦਗੀ ਦੇ ਵਿੱਚ ਜੁੜਨਾ ਚਾਹੀਦਾ, ਕਿਉਂਕਿ ਉਸ ਨੇ ਤੇਰੇ ਨਾਲ ਜਾਣਾ ਹੈ। ਅਉਸਰ ਬੀਤਿਓ ਜਾਤ ਹੈ, ਕਹੋ ਮਾਨ ਲੈ ਮੇਰੋ। ਗੁਰੂ ਸਮਝਾ ਰਿਹਾ ਹੈ ਕਿ ਸਮਾਂ ਬੀਤਦਾ ਜਾ ਰਿਹਾ ਹੈ, ਉਮਰ ਤੇਰੀ ਪਲ ਪਲ ਘਟਦੀ ਜਾ ਰਹੀ ਹੈ, ਜਿਹੜਾ ਸਵਾਸ ਆਉਂਦਾ ਹੈ ਉਹ ਖਤਮ ਹੋਈ ਜਾ ਰਿਹਾ ਹੈ।
ਕਹਿਓ ਮਾਨ ਲੈ ਮੇਰੋ, ਇਹ ਮੰਨ ਲੈ ਕਿ ਮੁੜ ਕੇ ਸਵਾਸ ਜਿਹੜੇ ਹੈ ਤੇਰੇ ਵਧਣੇ ਨਹੀਂ ਹੈ। ਜਿੰਨੀ ਸਵਾਸਾਂ ਦੀ ਪੂੰਜੀ ਮਿਲੀ ਹੈ, ਜੇ ਤੂੰ ਇਹਨੂੰ ਗਵਾ ਲਿਆ, ਕਿਉਂਕਿ ਜਿਹੜੀ ਪੂੰਜੀ ਹੈ ਤੇਰੀ ਇਹ ਤਾਂ ਦਿਨ ਰਾਤ ਕੱਟ ਰਹੀ ਹੈ। ਇਹੋ ਗੱਲ ਸਤਿਗੁਰੂ ਰਵਿਦਾਸ ਮਹਾਰਾਜ ਸਮਝਾ ਰਹੇ ਹੈ। ਜੋ ਦਿਨ ਆਵੇ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਥਿਰ ਨਾਹੀ। ਇੱਥੋਂ ਕਹਿੰਦੇ ਜਾਣਾ ਹੈ, ਤੇ ਨੌਵੇਂ ਪਾਤਸ਼ਾਹ ਕਹਿੰਦੇ ਜਦ ਜਾਣਾ ਹੈ ਤੇ ਜਿਸ ਨੇ ਤੇਰੇ ਨਾਲ ਜਾਣਾ ਹੈ, ਜਿਹੜਾ ਤੇਰਾ ਸੰਗੀ ਹੈ, ਜੇ ਤੇਰਾ ਸਾਥੀ ਹੈ, ਜਿਹਨੇ ਹਮੇਸ਼ਾ ਤੇਰੇ ਨਾਲ ਰਹਿਣਾ, ਤੂੰ ਉਸ ਪਰਮਾਤਮਾ ਦੇ ਨਾਮ ਨੂੰ ਕਿਉਂ ਨਹੀਂ ਸਿਮਰ ਰਿਹਾ? ਤੂੰ ਆਪਣਾ ਜਿਹੜਾ ਸਮਾਂ ਜਿਹੜਾ ਹੈ ਉਹ ਤੇਰਾ ਬੀਤਦਾ ਜਾ ਰਿਹਾ ਹੈ, ਪਰ ਉਸ ਪਰਮਾਤਮਾ ਦੇ ਭਜਨ ਬੰਦਗੀ ਦੇ ਵਿੱਚ ਕਿਉਂ ਨਹੀਂ ਲੱਗ ਰਿਹਾ? ਉਹ ਕਹਿੰਦੇ ਮੇਰਾ ਕਹਿਣਾ ਮੰਨ ਲੈ, ਫਿਰ ਤੈਨੂੰ ਪਛਤਾਉਣਾ ਪੈਣਾ। ਕਿਉਂਕਿ ਨੌਵੇਂ ਪਾਤਸ਼ਾਹ ਸ਼ਲੋਕਾਂ ਦੇ ਵਿੱਚ ਜਿਹੜੇ ਉਹਨਾਂ ਦੇ ਮੁਖਾਰਬਿੰਦ ਤੋਂ ਸ਼ਲੋਕ ਨੌਵੇਂ ਮਹੱਲੇ ਦੇ ਉਚਾਰੇ ਹੋਏ, ਉਹਨਾਂ ਦੇ ਵਿੱਚ ਇਹ ਉਪਦੇਸ਼ ਦੇ ਰਹੇ ਹੈ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ, ਕਹੋ ਨਾਨਕ ਹਰ ਭਜ ਮਨਾ, ਜਿਹ ਬਿਧ ਜਲ ਕੋ ਮੀਨ। ਕਹਿੰਦੇ ਜੇਕਰ ਤੂੰ ਉਸ ਪਰਮਾਤਮਾ ਦੇ ਨਾਮ ਦਾ ਗੁਣਗਾਨ ਨਾ ਕੀਤਾ, ਸਿਫਤ ਸਲਾਹ ਨਾ ਕੀਤੀ, ਸਿਮਰਨ ਨਾ ਕੀਤਾ, ਭਜਨ ਬੰਦਗੀ ਨਾ ਕੀਤੀ, ਇਹ ਤੇਰਾ ਜਨਮ ਹੀ ਵਿਅਰਥ ਹੈ, ਇਹ ਕਿਸੇ ਕੰਮ ਦਾ ਜਨਮ ਨਹੀਂ ਹੈ। ਕਹੋ ਨਾਨਕ ਹਰ ਭਜ ਮਨਾ, ਜਿਹ ਬਿਧ ਜਲ ਕੋ ਮੀਨ। ਜਿਵੇਂ ਮੱਛੀ ਪਾਣੀ ਤੋਂ ਬਿਨਾਂ ਨਹੀਂ ਰਹਿ ਸਕਦੀ, ਤੇਰਾ ਵੀ ਉਸ ਦੇ ਸਿਮਰਨ ਤੋਂ ਬਿਨਾਂ ਰਹਿਣਾ ਨਹੀਂ ਤੈਨੂੰ ਚਾਹੀਦਾ। ਪਰ ਤੂੰ ਤਾਂ ਦੂਜ ਦੇ ਵਿੱਚ ਫਸ ਗਿਆ, ਤੂੰ ਦੁਨੀਆ ਦੇ ਵਿੱਚ ਫਸ ਗਿਆ, ਕਿਉਂਕਿ ਤੂੰ ਇਸ ਦੁਨੀਆ ਨੂੰ ਸੱਚ ਮੰਨ ਕੇ ਬੈਠ ਗਿਆ, ਜਿਹੜਾ ਕਿ ਕੂੜ ਹੈ। ਸੰਪਤ ਰਥ ਧਨ ਰਾਜ ਸਿਓ ਅਤੀ ਨੇਹ ਲਗਾਇਓ। ਤੂੰ ਦੁਨੀਆ ਦੀ ਦੌਲਤ ਦੇ ਨਾਲ, ਜਾਇਦਾਦ ਦੇ ਨਾਲ, ਰਥ ਘੋੜਿਆਂ ਦੇ ਨਾਲ, ਇਹ ਜਿਹੜਾ ਰਾਜ ਹੈ ਇਸ ਦੇ ਨਾਲ ਤੂੰ ਨੇਹ ਲਗਾ ਕੇ ਬੈਠ ਗਿਆ ਕਿ ਮੈਂ ਤਾਂ ਇੱਥੇ ਦਾ ਬਾਦਸ਼ਾਹ ਹਾਂ, ਇਹ ਤਾਂ ਤੇਰੇ ਕਿਸੇ ਕੰਮ ਵੀ ਨਹੀਂ ਆਉਣੇ। ਕਾਲ ਫਾਸ ਜਬ ਗਲ ਪਰੀ ਸਭ ਭਇਓ ਪਰਾਇਓ। ਜਦੋਂ ਕਹਿੰਦੇ ਫਾਂਸੀ ਤੇਰੇ ਗਲ ਆ ਕੇ ਮੌਤ ਦੀ ਪੈ ਜਾਣੀ ਹੈ, ਤਾਂ ਜਿਹੜਾ ਤੂੰ ਕਹਿੰਦਾ ਮੇਰੇ ਇਹੋ ਹਾਥੀ ਹੈ, ਘੋੜੇ ਹੈ, ਇਹ ਸਾਰੇ ਮੇਰੇ ਨਾਲ ਚੱਲਣਗੇ, ਇਹ ਕਿਸੇ ਨੇ ਵੀ ਤੇਰੇ ਨਾਲ ਨਹੀਂ ਜਾਣਾ, ਕਿਉਂਕਿ ਸਾਰੇ ਪਰਾਏ ਹੋ ਜਾਣੇ। ਕਿਉਂਕਿ ਜਿਹੜੀ ਸੋਨੇ ਦੀ ਲੰਕਾ ਹੈ ਜਿਹਦੇ ਵਿੱਚ ਆਪ ਰਾਵਣ ਰਾਜ ਕਰਦਾ ਸੀ, ਉਹ ਵੀ ਜਦੋਂ ਪਰਾਈ ਪਈ ਤਾਂ ਖਾਲੀ ਹੱਥ ਜਾਣਾ ਪਿਆ। ਸਰਬ ਸੁਆਨ ਕੀ ਲੰਕਾ ਹੋਤੀ ਰਾਵਣ ਸੇ ਅਧਿਕਾਈ, ਕਹੋ ਨਾਨਕ ਦਰ ਬਾਂਧੇ ਹਾਥੀ ਖਿੰਨ ਮੈਂ ਪਈ ਪਰਾਈ। ਹਾਥੀ ਘੋੜੇ ਬੱਝੇ ਹੀ ਰਹਿ ਗਏ, ਕਿਸੇ ਕੰਮ ਨਹੀਂ ਆਏ। ਇੱਥੇ ਵੀ ਇੱਦਾਂ ਹੀ ਹੈ। ਇੱਥੇ ਵੀ ਨੌਵੇਂ ਪਾਤਸ਼ਾਹ ਇਹੋ ਹੀ ਸਮਝਾ ਰਹੇ ਕਿ ਸਭ ਕੁਝ ਪਰਾਇਆ ਹੋ ਜਾਣਾ ਜਿਨ੍ਹਾਂ ਨੂੰ ਤੂੰ ਆਪਣਾ ਸਮਝ ਕੇ ਬੈਠਾ, ਕਿਉਂਕਿ ਜਿੱਦਾਂ ਜਿੱਦਾਂ ਤੇਰਾ ਸਮਾਂ ਬੀਤਦਾ ਜਾਂਦਾ ਹੈ ਉੱਦਾਂ ਉੱਦਾਂ ਤੇਰੀ ਸਵਾਸਾਂ ਦੀ ਪੂੰਜੀ ਘਟ ਰਹੀ ਹੈ। ਜਾਣ ਬੂਝ ਕੇ ਬਾਵਰੇ ਤੈਂ ਕਾਜ ਬਗਾਰਿਓ, ਪਾਪ ਕਰਤ ਸੁਖਚਿਓ ਨਹੀਂ ਨੈ ਗਰਭ ਨਿਵਾਰਿਓ। ਕਹਿੰਦੇ ਤੈਨੂੰ ਪਤਾ ਹੋਣ ਦੇ ਬਾਵਜੂਦ ਵੀ ਤੂੰ ਜਿਸ ਕਾਰਜ ਲਈ ਆਇਆ ਸੀ ਉਹ ਤੂੰ ਕਾਰਜ ਹੀ ਛੱਡ ਦਿੱਤਾ, ਨਵਾਂ ਕਰਨਾ ਸ਼ੁਰੂ ਕਰ ਲਿਆ ਕਿ ਮੈਂ ਤਾਂ ਦੁਨੀਆ ਤੇ ਜਾਇਦਾਦ ਇਕੱਠੀ ਕਰਨੀ ਹੈ, ਮੈਂ ਤਾਂ ਰਿਸ਼ਤੇ ਨਾਤੇ ਬਣਾਉਣੇ ਹੈ, ਮੇਰੇ ਬੱਚੇ ਚਾਹੀਦੇ ਹੈ, ਮਾਤਾ ਪਿਤਾ ਚਾਹੀਦੇ ਹੈ, ਸਾਰਾ ਕੁਛ ਮੈਨੂੰ ਦੁਨੀਆ ਦੇ ਬੰਧਨ ਜਿੰਨੇ ਬੰਧਨ ਚਾਹੀਦੇ ਹੈ, ਪਰ ਇਹਨੇ ਤਾਂ ਕਿਸੇ ਕੰਮ ਹੀ ਨਹੀਂ ਆਉਣਾ। ਪਾਪ ਕਰਤ ਸੁਖਚਿਓ ਨਹੀਂ, ਇਹਨਾਂ ਦੀ ਖਾਤਰ ਕਹਿੰਦੇ ਧਨ ਦੌਲਤ ਦੀ ਖਾਤਰ, ਭੈਣਾਂ ਭਰਾਵਾਂ ਪੁੱਤਰਾਂ ਦੀ ਧੀਆਂ ਦੀ ਖਾਤਰ ਤੂੰ ਕਹਿੰਦੇ ਪਾਪ ਕਰਨ ਲੱਗੇ ਨੂੰ ਭੋਰਾ ਵੀ ਸੰਕੋਚ ਨਹੀਂ ਕੀਤਾ, ਸੰਜਮ ਨਹੀਂ ਕੀਤਾ ਕਿ ਨਹੀਂ ਮੈਨੂੰ ਨਹੀਂ ਕਰਨਾ ਚਾਹੀਦਾ। ਨਹਿ ਗਰਭ ਨਿਵਾਰਿਓ, ਤੇ ਆਪਣਾ ਜਿਹੜਾ ਜਨਮ ਸੀ ਉਹਨੂੰ ਤੂੰ ਖਰਾਬ ਕਰ ਲਿਆ, ਕਿਉਂਕਿ ਤੈਨੂੰ ਜਨਮ ਤਾਂ ਮਿਲਿਆ ਸੀ ਇਸ ਕਰਕੇ ਕਿ ਇਸ ਤਨ ਦੇ ਰਹਿੰਦਿਆਂ ਰਹਿੰਦਿਆਂ ਤੂੰ ਆਪਣਾ ਪਰਮਾਤਮਾ ਦੇ ਨਾਲ ਜੁੜ ਜਾ, ਪਰ ਤੂੰ ਕਿਸੇ ਹੋਰ ਪਾਸੇ ਲੱਗ ਗਿਆ। ਬਿਰਧ ਭਇਓ, ਨੌਵੇਂ ਪਾਤਸ਼ਾਹ ਕਹਿ ਰਹੇ, ਬਿਰਧ ਭਇਓ ਸੂਝੇ ਨਹੀਂ ਕਾਲ ਪਹੁੰਚਿਓ ਆਨ, ਕਹੋ ਨਾਨਕ ਨਰ ਬਾਵਰੇ ਕਿਉਂ ਨਾ ਭਜੇ ਭਗਵਾਨ। ਕਹਿੰਦੇ ਤੂੰ ਹੁਣ ਬੁਢਾਪਾ ਆ ਗਿਆ, ਤੈਨੂੰ ਹਾਲੇ ਵੀ ਸਮਝ ਨਹੀਂ ਲੱਗੀ, ਮੌਤ ਵੀ ਸਿਰ ਤੇ ਆ ਖੜੀ ਹੋਈ ਹੈ। ਕਹੋ ਨਾਨਕ ਨਰ ਬਾਵਰੇ ਕਿਉਂ ਨਾ ਭਜੇ ਭਗਵਾਨ। ਤੂੰ ਹਾਲੇ ਵੀ ਉਸ ਪਰਮਾਤਮਾ ਦੇ ਸਿਮਰਨ ਦੇ ਵਿੱਚ ਨਹੀਂ ਲੱਗ ਰਿਹਾ। ਪਤਾ ਹੈ ਵੀ ਜਾਣਾ ਹੈ, ਜਾਣ ਬੁੱਝ ਕੇ ਤੂੰ ਪਾਗਲ ਬਣਿਆ ਹੋਇਆ, ਜਾਣ ਬੁੱਝ ਕੇ ਬਾਵਰੇ ਤੇ ਕਾਜ ਵਿਗਾਰਿਓ, ਤੇ ਆਪਣਾ ਜਾਣ ਬੁੱਝ ਕੇ ਜਿਹੜਾ ਜੀਵਨ ਦਾ ਕਾਰਜ ਸੀ ਉਹ ਤੇ ਖਰਾਬ ਕਰ ਲਿਆ। ਕਿਉਂਕਿ ਇਸੇ ਕਰਕੇ ਉਹ ਕਹਿ ਰਹੇ ਹੈ, ਮਾਟੀ ਕੇ ਪੁਤਲਾ ਕੈਸੇ ਨਚਤ ਹੈ, ਦੇਖੇ ਦੇਖੇ ਸੁਨੇ ਦੌਰਿਓ ਫਿਰਤ ਹੈ। ਪਤਾ ਵੀ ਹੈ, ਦੇਖ ਵੀ ਰਿਹਾ, ਸੁਣ ਵੀ ਰਿਹਾ, ਪਰ ਫਿਰ ਵੀ ਪਰਮਾਤਮਾ ਦੇ ਸਿਮਰਨ ਦੇ ਵਿੱਚ ਨਹੀਂ ਲੱਗਦਾ, ਦੁਨੀਆ ਦੇ ਕਾਰਜ ਦੇ ਵਿੱਚ ਲੱਗਾ ਹੋਇਆ ਕਿ ਮੈਂ ਜਾਇਦਾਦ ਬਣਾ ਲਵਾਂ, ਮਹਿਲ ਬਾੜੀਆਂ ਬਣ ਜਾਣ, ਧੀਆਂ ਪੁੱਤਰਾਂ ਦੇ ਰਿਸ਼ਤੇ ਨਾਤੇ ਕਰ ਲਵਾਂ, ਮੇਰੀ ਰਿਸ਼ਤੇਦਾਰੀ ਬਣ ਜਾਵੇ, ਮੇਰਾ ਕਿਤੇ ਲਾਜ ਨਾ ਘੱਟ ਰਹਿ ਜਾਵੇ। ਪਰ ਤੇਰੀ ਅਸਲੀ ਲਾਜ ਤਾਂ ਉਦੋਂ ਬਚਣੀ ਹੈ ਜਦੋਂ ਤੇਰੇ ਨਾਲ ਪਰਮਾਤਮਾ ਜਿਹੜਾ ਆ ਉਹਦਾ ਨਾਮ ਦਾ ਸੰਗ ਹੋਇਆ। ਅਸਲੀ ਤਾਂ ਜੀਵਨ ਦਾ ਸੰਗੀ ਉਹ ਹੈ। ਇਹ ਤਾਂ ਚੀਜ਼ਾਂ ਸਾਰੀਆਂ ਹੀ ਝੂਠੀਆਂ ਹੈ, ਕਿਉਂਕਿ ਇਸੇ ਕਰਕੇ ਤਾਂ ਨੌਵੇਂ ਪਾਤਸ਼ਾਹ ਸਮਝਾ ਰਹੇ ਹੈ, ਧਨ ਦਾਰਾ ਸੰਪਤ ਸਗਲ ਜਿਨ ਆਪਣੇ ਕਰ ਮਾਨ, ਇਨ ਮੈਂ ਕੁਛ ਸੰਗੀ ਨਹੀਂ ਨਾਨਕ ਸਾਚੀ ਜਾਣ। ਇਹ ਜਿਹੜਾ ਜੋ ਵੀ ਹੈ ਇਹ ਤਾਂ ਤੇਰੇ ਨਾਲ ਹੀ ਕੁਛ ਨਹੀਂ ਜਾਣਾ। ਇਸ ਕਰਕੇ ਇਹ ਤੇਰੇ ਸੰਗ ਜੋ ਚੀਜ਼ਾਂ ਚੱਲਣ ਵਾਲੀਆਂ ਨਹੀਂ ਗੀਆਂ, ਇਹਨਾਂ ਨੂੰ ਛੱਡ ਦੇ। ਜਿਹ ਬਿਧ ਗੁਰ ਉਪਦੇਸਿਆ ਸੋ ਸੁਨ ਰੇ ਭਾਈ, ਨਾਨਕ ਕਹਿਤ ਪੁਕਾਰ ਲੈ ਪੁਕਾਰ ਕੇ ਗਹਿ ਪ੍ਰਭ ਸ਼ਰਨਾਈ। ਜਿਹੜਾ ਤੈਨੂੰ ਗੁਰੂ ਨੇ ਉਪਦੇਸ਼ ਦਿੱਤਾ ਹੈ, ਜਿਸ ਤਰੀਕੇ ਨਾਲ ਤੈਨੂੰ ਸਮਝਾਇਆ ਹੈ, ਉਹ ਬੜੇ ਧਿਆਨ ਨਾਲ ਸੁਣ। ਨਾਨਕ ਕਹਿਤ ਪੁਕਾਰ ਕੇ, ਨਾਨਕ ਪਾਤਸ਼ਾਹ ਕਹਿ ਰਹੇ ਹੈ ਕਿ ਜੋ ਗੁਰੂ ਦਾ ਉਪਦੇਸ਼ ਹੈ ਉਹਨੂੰ ਧਿਆਨ ਨਾਲ ਸੁਣ ਕੇ ਗੁਰੂ ਦੇ ਸ਼ਰਨ ਦੇ ਵਿੱਚ ਜੁੜ ਜਾ। ਗਹਿ ਪ੍ਰਭ ਸ਼ਰਨਾਈ, ਪਰਮਾਤਮਾ ਦੀ ਸ਼ਰਨ ਦੇ ਵਿੱਚ ਜੁੜ ਜਾ, ਸ਼ਰਨ ਦੇ ਵਿੱਚ ਚਲਾ ਜਾ, ਉੱਥੇ ਹੀ ਤੇਰੇ ਨਾਲ ਨਾਮ ਦਾ ਸੰਗ ਜਿਹੜਾ ਮਿਲਣਾ ਤੈਨੂੰ। ਅਦਰਵਾਈਜ਼ ਦੁਨੀਆ ਦੇ ਪਦਾਰਥ ਜਿਹੜੇ ਹੈ, ਰਿਸ਼ਤੇ ਨਾਤੇ ਜਿਹੜੇ ਹੈ, ਇਹ ਕਿਸੇ ਵੀ ਕੰਮ ਦੇ ਨਹੀਂ ਹੈ। ਇਸੇ ਕਰਕੇ ਪੰਜਵੇਂ ਪਾਤਸ਼ਾਹ ਵੀ ਟੋਡੀ ਰਾਗ ਦੇ ਵਿੱਚ ਸਮਝਾ ਰਹੇ ਹੈ, ਨਾਮ ਸੰਗੀ ਸੋ ਮਨ ਨਾ ਵਸਾਇਓ। ਜਿਹੜਾ ਕਹਿੰਦੇ ਨਾਮ ਦਾ ਸੰਗ ਹੈ, ਅਸਲੀ ਜਿਨ ਸੰਗ ਤੇਰਾ ਕਰਨਾ ਹੈ, ਉਹ ਤਾਂ ਤੂੰ ਮਨ 'ਚ ਵਸਾ ਨਹੀਂ ਰਿਹਾ। ਛੋੜ ਜਾਹੇ ਬਹੁ ਚਿੱਤ ਲਾਇਓ, ਨਾਮ ਨੂੰ ਛੱਡ ਕੇ ਤੂੰ ਹੋਰ ਹੀ ਬਾਕੀ ਝਮੇਲਿਆਂ ਦੇ ਨਾਲ ਤੇਰਾ ਚਿੱਤ ਲੱਗਾ ਹੋਇਆ। ਇਹ ਛੱਡ ਦੇ ਮਿੱਤਰਾ, ਇਹ ਝਮੇਲੇ ਕਿਸੇ ਕੰਮ ਨਹੀਂ ਆਉਣੇ, ਕਿਉਂਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ, ਜੈਸਾ ਰੰਗ ਕੁਸੰਭ ਕਾ ਤੈਸਾ ਇਹ ਸੰਸਾਰ, ਮੇਰੇ ਰਮਈਏ ਰੰਗ ਮਜੀਠ ਕਾ ਕਹੋ ਰਵਿਦਾਸ ਚਮਾਰ। ਇਹ ਜਿੰਨਾ ਵੀ ਝਮੇਲਾ ਹੈ ਸਾਰੇ ਦਾ ਸਾਰਾ ਛੱਡ ਕੇ ਜਾਣਾ, ਇਹਦੇ ਵਿੱਚੋਂ ਜਾਣਾ ਕੁਛ ਨਹੀਂ। ਜਿਹੜੇ ਤੂੰ ਪਾਪ ਕਰਦਾ ਹੈ ਇਹ ਤੇਰੇ ਨਾਲ ਜਾਣੇ ਹੈ। ਜਿਹੋ ਜਿਹਾ ਤੂੰ ਕੰਮ ਕਰੇਂਗਾ, ਜਿਹੋ ਜਿਹਾ ਤੂੰ ਕਰਮ ਕਰੇਂਗਾ, ਉਹਦੇ ਮੁਤਾਬਕ ਹੀ ਤੈਨੂੰ ਅੱਗੇ ਜਿਹੜਾ ਹੈ ਲੇਖਾ ਦੇਣਾ ਪੈਣਾ। ਇਸ ਕਰਕੇ ਲੇਖਾ ਦੇਣਾ ਸੁਹੇਲਾ ਜੇ ਮਨ ਸੁੱਚੀ ਹੈ। ਸੋ ਸੱਚ ਦੇ ਮਾਰਗ ਨੂੰ ਅਪਣਾਉਣਾ ਪੈਣਾ। ਸੋ ਪਰਮਾਤਮਾ ਦੀ ਸਿਫਤ ਸਲਾਹ ਦੇ ਵਿੱਚ ਨੌਵੇਂ ਪਾਤਸ਼ਾਹ ਜੋੜਨ ਲਈ ਕਹਿ ਰਹੇ ਹੈ। ਆਓ ਉਹਨਾਂ ਦੇ ਇਸ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਅਰਜ਼ੋਈ ਕਰੀਏ ਕਿ ਆਉਣ ਵਾਲੇ ਸਮੇਂ 'ਚ ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ੋ। ਲੱਖਾਂ ਹੀ ਗਲਤੀਆਂ ਭੁੱਲਾਂ ਕੀਤੀਆਂ ਹੋਣਗੀਆਂ, ਆਪਣੇ ਅਣਜਾਣ ਬੱਚੇ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਅਰਥ ਕਰਨ ਦੇ ਸ਼ਕਤੀ ਦੇਣੀ, ਸਮੱਤ ਦੇਣੀ। ਅਰਦਾਸ ਬੇਨਤੀ ਇਹੋ ਹੀ ਕਰਦੇ ਹੋਏ ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।